ਮਤਲਬ ਇਹਦੇ ਪੈਸੇ ਪੁੱਠੇ ਮੜਵਾ ਦਈਏ। ਤੇ ਹੁਣ ਅਸੀਂ ਆ ਸ਼ਹੀਦੀ ਰਗੜੇ ਦਾ ਗੋਲਾ ਸਿੱਟ ਕੇ ਤੇ ਬਾਕੀ ਆਪਦੇ ਫਿਰ ਇਹਦੇ ਪਿੰਡ ਜਾਵਾਂਗੇ ਤੇ ਬਾਬਿਆਂ ਨਾਲ ਗੱਲਬਾਤ ਹੋ ਚੁੱਕੀ ਹੈ।
ਅੱਛਾ, ਰਾਤ ਨੂੰ ਹੀ ਜਾਓਗੇ, ਨਿਬੇੜ ਕੇ ਆਉਂਗੇ?
ਹਾਂ, ਰਾਤ ਨੂੰ ਇਹ ਜਾਵਾਂਗੇ, ਕਿਉਂ ਨਿਬੇੜ ਕੇ ਆਵਾਂਗੇ ਜੀ, ਗੱਲਬਾਤ ਕਰਕੇ ਸਾਰੀ ਸਮਝਾ ਕੇ ਤਾਂ ਇਹਨਾਂ ਨੂੰ ਭਾਈਆਂ ਨੂੰ ਆਪ ਚ ਮਿਲਿਆ ਕੇ।
ਕਿਉਂ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਾਬਾ ਜੀ ਮਾਨਸਾ ਆਏ ਸੀ।
ਅਸੀਂ ਮਜ਼ਦੂਰ ਮੁਕਤੀ ਮੋਰਚਾ ਐਰਲਾ ਵੱਲੋਂ ਜੋ ਬਾਬਾ ਜੀ ਇੱਥੇ ਆਏ ਨੇ, ਮੰਨ ਲਓ ਉਹ ਹੱਕ ਸੱਚ ਦੀ ਆਵਾਜ਼ ਦੇ ਵਿੱਚ ਖੜਦੇ ਨੇ, ਪਹਿਰਾ ਦਿੰਦੇ ਆ। ਜਿੱਥੇ ਵੀ ਕੋਈ ਗਰੀਬ ਹੈ, ਕਮਜ਼ੋਰ ਵਰਗ ਹੈ, ਉਹਨਾਂ ਦੇ ਨਾਲ ਇਹ ਡਟ ਕੇ ਖੜਦੇ ਨੇ। ਜਿਹੜੀ ਸਾਡੀ ਗੁਰੂਆਂ ਦੀ ਸੋਚ ਹੈ, ਸਮਝ ਹੈ, ਉਹਨੂੰ ਇਹ ਬਹਾਲ ਕਰ ਰਹੇ ਆ। ਤਾਂ ਅਸੀਂ ਵੀ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਪਾਰਟੀ ਵੱਲੋਂ ਅਸੀਂ ਇਹਨਾਂ ਦੇ ਜਿਹੜਾ ਵੀ ਕੋਈ ਸੱਚਾ ਅੰਦੋਲਨ ਹੈ, ਸਹੀ ਅੰਦੋਲਨ ਹੈ, ਅਸੀਂ ਡਟ ਕੇ ਉਹਦੀ ਹਮਾਇਤ ਕਰ ਰਹੇ ਹਾਂਗੇ। ਤੇ ਨਾਲ ਸਾਡੇ ਮਜ਼ਦੂਰ ਮੁਕਤੀ ਮੋਰਚਾ ਦੇ ਆਗੂ ਆ ਬਲਵਿੰਦਰ ਘਰਾਂਗਣਾ ਜੀ, ਉਹ ਵੀ ਨਾਲ ਨੇ।
ਹਾਂਜੀ ਬਲਵਿੰਦਰ ਕੰਗਣਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੋ ਇਹ ਗੁਰੂ ਦੀਆਂ ਫੌਜਾਂ ਨੇ ਜਬਰ ਜ਼ੁਲਮ ਦੇ ਖਿਲਾਫ ਲੜ ਰਹੀਆਂ ਨੇ, ਅਸੀਂ ਇਹਨਾਂ ਦਾ ਡਟ ਕੇ ਮਤਲਬ ਕਿ ਸਾਥ ਦੇ ਰਹੇ ਹਾਂ।
ਆਇਓ ਮਾੜਾ ਜਿਹਾ।
ਪਹਿਲਾਂ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਇੱਕ ਲਹਿਰੇ ਗਾਗੇ ਦੇ ਵਿੱਚ ਦੋ ਗਰੀਬ ਮਤਲਬ ਕਿ ਪਰਿਵਾਰਾਂ ਦੇ ਘਰ ਜਿਹੜੇ ਉੱਥੇ ਫਾਈਨਾਂਸ ਵਾਲਿਆਂ ਨੇ ਨੱਪ ਰੱਖੇ ਸੀਗੇ ਬਿਨਾਂ ਵਜ੍ਹਾ ਤੋਂ, ਉਹ ਫਾਈਨਾਂਸ ਕੰਪਨੀਆਂ ਦੇ ਖਿਲਾਫ ਵੀ ਅਸੀਂ ਉੱਥੇ ਤਕੜਾ ਸੰਘਰਸ਼ ਕਰਕੇ ਅਸੀਂ ਮਤਲਬ ਕਿ ਉਹ ਘਰ ਛੁਡਾ ਕੇ ਦਿੱਤੇ।
ਦੁਬਾਰੇ ਤੁਹਾਨੂੰ ਪੁੱਛਣੀ ਇੰਟਰਵਿਊ। ਆਇਓ ਵੀ ਬਾਬਾ ਜੋੜੇ ਦੇਗਾ ਲਾ ਕੇ ਆ ਖੜੋ ਮਾਤਾ ਜੀ, ਵਿਚਾਲੇ ਹੋਇਓ ਮਾੜਾ ਜਿਹਾ, ਤੋਂ ਇੰਟਰਵਿਊ ਲੈਣਗੇ ਇਹ ਵਿੱਚ ਤੇ ਆਪਣੇ ਲਹਿਰੇ ਤੇ।
ਇਹ ਬੀਬੀ ਸਾਡੀ ਭੈਣ ਆ ਮਨਪ੍ਰੀਤ ਕੌਰ, ਬਾਬਾ ਜੀ ਸ਼ੇਰ ਸਿੰਘ, ਬਾਬਾ ਘਮੰਡ ਸਿੰਘ ਖਾਲਸਾ ਉਗਰਾਹਾਂ, ਇਹ ਸਾਰੇ ਮਤਲਬ ਕਿ ਜਬਰ ਜ਼ੁਲਮ ਦੇ ਖਿਲਾਫ ਲੜਨ ਵਾਲੀ ਫੌਜ ਹੈ। ਇਦਾਂ ਦੀ ਫੌਜ ਹੀ ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤੀ ਸੀ। ਇਹ ਵਾਕਈ ਸੱਚੀ ਮੁੱਚੀ ਅੱਜ ਗੁਰੂਆਂ ਦੀ ਜਿਹੜੇ ਉਹ ਨਕਸ਼ੇ ਕਦਮ ਤੇ ਚੱਲ ਕੇ ਜਬਰ ਜ਼ੁਲਮ ਦੇ ਖਿਲਾਫ ਲੜ ਰਹੇ ਨੇ ਔਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਗਰੀਬ ਲੋਕਾਂ ਨਾਲ ਹੋ ਰਿਹਾ। ਮੈਂ ਬਾਬਾ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਮਾਨਸਾ ਦੇ ਵਿੱਚ ਇਹ ਆਏ ਨੇ। ਮੈਂ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਦਾ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਮਰਥਨ ਸਮਰਥਨ
ਮਾਤਾ ਜੀ, ਆਗੂ ਆਏ ਨੇ, ਮਜ਼ਦੂਰ ਆਗੂ ਆਏ ਨੇ, ਸਮਰਥਨ ਤੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਵੀ ਤੁਸੀਂ ਬੋਲਦੇ ਨਹੀਂ? ਨਹੀਂ।
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਜਿਹੜੇ ਕਿ ਆਉਣ ਦੇ ਉੱਥੇ ਵੀ ਆਪਾਂ ਕਬਜ਼ੇ। ਤੁਸੀਂ ਤੁਹਾਡਾ ਵੀ ਬਹੁਤ ਬਹੁਤ, ਪੱਤਰਕਾਰਾਂ ਦੇ ਵੀ, ਸਭ ਤੋਂ ਪਹਿਲਾਂ ਪੱਤਰਕਾਰਾਂ ਦੀ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਨਾਲ ਸੇਵਾ ਦੇ ਨਾਲ ਸਾਡੇ ਹਰ ਇੱਕ ਥਾਂ ਸਾਡੇ ਨਾਲ ਪਹੁੰਚਦੇ, ਫੋਨ ਕਰਦੇ ਅਸੀਂ, ਕਿਉਂਕਿ ਮੇਨ ਪੱਤਰਕਾਰ ਵੀ ਮੇਨ ਮੁੱਦੇ ਤੇ ਠੀਕ ਹੈ ਨਾ ਵੀ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਸਾਡਾ ਸਹਿਯੋਗ ਦਿੰਦੇ ਵੱਧ ਚੜ੍ਹ ਕੇ। ਤੇ ਜਿਹੜੇ ਨਜਾਇਜ਼ ਕਬਜ਼ੇ ਕਰਦੇ ਆ, ਪਹਿਲਾਂ ਆਪਾਂ ਉੱਥੋਂ ਕੋਠੀਆਂ ਛਡਾਈਆਂ, ਉਹਨਾਂ ਨੂੰ ਘਰਾਂ ਦੇ ਵਿੱਚ ਬਿਠਾਇਆ ਬੀਬੀਆਂ ਨੂੰ। ਹੁਣ ਸਾਡੇ ਕੋਲ ਜਿਹੜਾ ਵਾ ਇਹ ਵੀਰ ਵਿਚਾਰਾ ਆਇਆ ਵਾ ਜ਼ਮੀਨ ਦਾ, ਸਰਕਾਰਾਂ ਚਾਹੇ ਤੇ ਕਬਜ਼ਾ ਦਵਾ ਸਕਦੀਆਂ ਵਾ। ਜਦੋਂ ਸਬੂਤ ਜਿਹਦਾ ਆਪਾਂ ਕਾਗਜ਼ ਇਹਨਾਂ ਦੇ ਨਾਂ ਤੇ ਬੋਲਦੇ ਆ, ਰਜਿਸਟਰੀਆਂ ਇਹਨਾਂ ਦੇ ਨਾਂ ਤੇ ਬੋਲਦੇ ਆ, ਫਿਰ ਤੀਜਾ ਬੰਦਾ ਆਣ ਕੇ ਕਿੱਦਾਂ ਕਬਜ਼ਾ ਕਰ ਜਾਂਦਾ? ਮੈਂ ਤੇ ਹੈਰਾਨ ਆ। ਸਰਕਾਰਾਂ ਕੀ ਗੱਲ, ਹੱਕ ਨਹੀਂ ਬਣਦਾ ਪੰਜਾਬ ਪੁਲਿਸ ਦਾ ਸਰਕਾਰਾਂ ਨੂੰ ਆਪਾਂ ਨੂੰ ਹੱਕ ਦਿਵਾਉਣ ਦਾ ਜਿੱਥੇ ਨਜਾਇਜ਼ ਹੁੰਦੀ ਆ? ਇਹ ਪੰਜਾਬ ਪੁਲਿਸ ਦਾ ਵੀ ਫਰਜ਼ ਬਣਦਾ ਵੀ ਜਿੱਥੇ ਨਜਾਇਜ਼ ਹੁੰਦੀ ਆ ਨਾ, ਉੱਥੇ ਖੜਦਾ, ਹੱਕ ਸੱਚ ਤੇ ਖੜਨ ਦਾ। ਪੰਜਾਬ ਪੁਲਿਸ ਦਾ ਤਾਂ ਦਬਕਾ ਹੀ ਬਹੁਤ ਆ। ਜੇ ਕੋਈ ਵਿਗੜੀ ਔਰਤ ਆ ਨਾ, ਪੰਜਾਬ ਪੁਲਿਸ ਨੂੰ ਆਪ ਸਿੱਧੀ ਕਰਨੀ ਚਾਹੀਦੀ, ਮਹਿਲਾ ਮੰਡਲ ਦੀ ਮੈਡਮਾਂ ਸੱਦ ਕੇ ਆਪ ਚਪੇੜਾਂ ਮਾਰ ਕੇ ਸਹੀ ਕਰਨਾ ਚਾਹੀਦਾ।
ਕਿਹੜਾ ਪਿੰਡ ਹੈ?
ਪਿੰਡ ਉੱਭਾ ਜੀ।
ਉੱਭਾ ਹੈ।
ਧੰਨਵਾਦ ਕਰਨਾ ਚਾਹੂੰਗਾ, ਜਿੱਥੇ ਮੈਂ ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਧੰਨਵਾਦ ਕਰਦਾ। ਸਾਡੀ ਬੀਬੀ ਭੈਣ ਮਨਪ੍ਰੀਤ ਆਈ ਆ, ਸਾਰੇ ਸਿੰਘ ਆਏ ਨੇ, ਜਥੇਦਾਰ ਜੀ ਘਮੰਡ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ, ਸਾਰੇ ਆਏ ਨੇ। ਬਾਬਾ ਚੜ੍ਹਤ ਸਿੰਘ ਦੀ ਫੌਜ ਆ ਇਹ। ਤਾਂ ਉਹ ਲੰਬੇ ਸਮੇਂ ਤੋਂ ਬਾਬਾ ਚੜ੍ਹਤ ਸਿੰਘ ਜੀ ਹੋਰਾਂ ਨਾਲ ਵੀ ਅਸੀਂ ਵਿਚਰੇ ਹਾਂ। ਉਹਨਾਂ ਨੇ ਬਹੁਤ ਸਾਡੇ ਸੰਘਰਸ਼ਾਂ ਦੇ ਵਿੱਚ ਸਾਥ ਦਿੱਤਾ ਮਜ਼ਦੂਰਾਂ ਦਾ। ਜਿੱਥੇ ਵੀ ਕਿਤੇ ਕੋਈ ਸੰਘਰਸ਼ ਹੁੰਦਾ ਸੀ, ਉੱਥੇ ਉਹ ਡਟ ਕੇ ਪਹਿਰਾ ਦਿੰਦੇ ਸੀ। ਤਾਂ ਮੇਰੇ ਯਾਦ ਆ, ਇੱਕ ਵਾਰੀ ਮਤਲਬ ਕਿ ਰਵਿਦਾਸਪੁਰਾ ਟਿੱਬੀ ਸੁਨਾਮ ਦੀ ਇੱਕ ਬਸਤੀ ਆ, ਉੱਥੇ ਗਰੀਬ ਪਰਿਵਾਰਾਂ ਨੂੰ ਮਤਲਬ ਕਿ ਤੰਗ ਕੀਤਾ ਜਾ ਰਿਹਾ ਸੀਗਾ। ਉੱਥੇ ਵੀ ਆਪਣੇ ਇਹ ਗੁਰੂ ਦੀਆਂ ਫੌਜਾਂ ਨੇ, ਬਾਬਾ ਚੜ੍ਹਤ ਸਿੰਘ ਹੋਰਾਂ ਨੇ ਡਟ ਕੇ ਸਾਥ ਦਿੱਤਾ। ਜਿੱਥੇ ਇਹਨਾਂ ਸਿੰਘ ਜਥੇਬੰਦੀਆਂ ਨੇ ਸਾਡਾ ਸਾਥ ਦਿੱਤਾ, ਤਾਂ ਉੱਥੇ ਅਸੀਂ ਮੈਂ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਖੋਜ ਖਬਰ ਦਾ ਸਾਡਾ ਵੀਰ ਹੈ, ਭਰਾ ਹੈ ਸਾਡਾ ਗੁਲਜ਼ਾਰ ਧਾਲੀਵਾਲ, ਉਹਨਾਂ ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਹੱਕ ਸੱਚ ਦੀ ਆਵਾਜ਼ ਨੂੰ ਹਮੇਸ਼ਾ ਆਪਣੇ ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਇੱਕ ਬੇਅੰਤ ਸਿੰਘ ਆਜ਼ਾਦ ਲਹਿਰੇ ਗਾਗੇ ਦੇ ਵਿੱਚ ਵੀ ਜਦੋਂ ਗਰੀਬ ਪਰਿਵਾਰ ਮਤਲਬ ਕਿ ਘਰੋਂ ਕੱਢੇ ਹੋਏ ਸੀ, ਫਾਈਨੈਂਸਰਾਂ ਨੇ ਉਹਨਾਂ ਦੇ ਘਰ ਨੱਪੇ ਹੋਏ ਸੀ, ਉਦੋਂ ਵੀ ਇਸ ਮੀਡੀਆ ਨੇ ਜੱਜ ਕੇ ਸਾਥ ਦਿੱਤਾ, ਕਿਸੇ ਤੋਂ ਡਰੇ ਨਹੀਂ, ਕਿਸੇ ਤੋਂ ਝਿੱਪੇ ਨਹੀਂ। ਮੈਂ ਇਹ ਪੱਤਰਕਾਰ ਵੀਰਾਂ ਦਾ, ਬੇਅੰਤ ਆਜ਼ਾਦ ਦਾ ਤੇ ਸਾਡੇ ਗੁਲਜ਼ਾਰ ਸਿੰਘ ਧਾਲੀਵਾਲ ਦਾ, ਖੋਜ ਖਬਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਉਹ ਐਸਐਚਓ ਸਾਹਿਬ ਬੋਲ ਰਿਹਾ ਸੀ, ਐਸਐਚਓ ਸਾਹਿਬ ਗਾਹਾਂ ਵਾਸਤੇ ਸਾਨੂੰ ਅਸੀਂ ਹੱਕ ਸੱਚ ਦੀ ਲੜਾਈ ਲੜਦੇ ਆਂ, ਪਰ ਸਾਨੂੰ ਅੱਜ ਤੁਹਾਡੀ ਜ਼ਮੀਰ ਐ ਲੱਗੀ ਵੀ ਜਿਵੇਂ ਜਮੇ ਹੀ ਖਤਮ ਵਾਂਗੂ ਹੋ ਗਈ। ਕਿਵੇਂ ਤੁਹਾਡੀ ਆਪਦੀ ਲਿਖਤ, ਆਪਦਾ ਸਾਰਾ ਕੁਝ ਹੋਇਆ ਹੋਇਆ, ਪਰ ਤੁਸੀਂ ਨੇ ਅੱਜ ਆ ਸਾਨੂੰ ਮਤਲਬ ਕੰਧ ਨਹੀਂ ਕੱਢਣ ਦਿੱਤੀ। ਤੁਹਾਡੀ ਹੱਥਾਂ ਦੀ ਲਿਖਤ ਹੋਵੇ, ਤੁਸੀਂ ਮਤਲਬ ਉੱਥੇ ਦੋ ਬੀਬੀਆਂ ਲਿਆ ਕੇ ਕੀ ਜਿਹੜਾ ਉਹਦੇ ਅਸੀਂ ਹਰੇਕ ਗੱਲ ਦਾ ਉਹਦਾ ਪੂਰਨਾ ਪੂਰਿਆ, ਕਦੇ ਮੈਨੂੰ ਆਹ ਚੀਜ਼ ਦੇ ਦੇ, ਫੇਰ ਅਸੀਂ ਫੌਜੀ ਨੂੰ ਦੱਬਿਆ ਕਰੀਏ, ਫੇਰ ਮੈਨੂੰ ਆਹ ਚੀਜ਼ ਦੇ ਦੇ, ਫੇਰ ਅਸੀਂ ਫੌਜੀ ਨੂੰ ਕਿਹਾ ਕਰੀਏ ਵੀ ਨਹੀਂ ਦੇ ਦੇ, ਮਤਲਬ ਅੱਜ ਲਿਕੜਦਾ ਇਹ ਮਤਲਬ ਕੋੜ ਨਿਬੜਦਾ ਇਹ ਅੱਜ। ਪਰ ਤੁਹਾਡੇ ਨਿਮੇੜੇ ਤੇ ਅੱਜ ਸਾਨੂੰ ਇਹ ਨਹੀਂ ਲੱਗਿਆ ਵੀ ਤੁਸੀਂ ਯਾਰ ਬਹੁਤ ਸਾਨੂੰ ਘਟੀਆ ਗੱਲ ਲੱਗੀ ਇਹ। ਗਾਹਾਂ ਵਾਸਤੇ ਜੇ ਗੱਲ ਕਰਦੇ ਹੋ, ਅਗਲੇ ਨਾਲ ਠੋਕ ਵਜਾ ਕੇ ਕਰੋ, ਕੱਲ ਨੂੰ ਕੋਈ ਮੁੱਕਰੇ ਨਾ। ਅਸੀਂ ਵੀ ਜਦੋਂ ਆਉਂਦੇ ਆ, ਅਸੀਂ ਪਹਿਲਾਂ ਐਫੀਡੇਵਿਟ ਲੈਂਦੇ ਆ, ਅਸੀਂ ਉਹੀ ਨਹੀਂ ਆਉਂਦੇ। ਸਾਨੂੰ ਕਾਨੂੰਨਾਂ ਬਾਰੇ ਪਤਾ ਹੈ। ਸਾਡੇ ਲਈ ਅਗਲਾ ਐਫੀਡੇਵਿਟ ਲੈ ਕੇ ਆਉਂਦਾ, ਸਰਕਾਰੀ ਰਜਿਸਟਰਡ ਕੀਤਾ ਹੁੰਦਾ ਤੇ ਸਾਡਾ ਸਟਾਮ ਲੱਗਿਆ ਹੁੰਦਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।